Kulwinder Kaur ਦੇ ਹੱਕ ਦੇ ਵਿੱਚ ਹੁਣ ਖਾਪ ਪੰਚਾਇਤਾਂ ਵੀ ਆ ਗਈਆਂ ਨੇ, ਕਿਸਾਨ ਮੋਰਚਾ ਵੀ ਆ ਗਿਆ ਹੈ, SKM ਵੀ ਆ ਗਿਆ ਹੈ ਤੇ ਵੱਡੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਵੱਡਾ ਐਲਾਨ ਵੀ ਹੋ ਗਿਆ ਹੈ ਕਿ ਉਹਦੀ ਬਹਾਲੀ ਜੇਕਰ ਨਾ ਹੋਈ ਤਾਂ ਅਸੀਂ ਜ਼ੋਰਦਾਰ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਾਂਗੇ।
ਜੀਂਦ ਵਿੱਚ ਕਰ ਕਿਆ ਬਾਤ ਹੈ ਧਰਮਿੰਦਰ ਜੀ, ਕੱਲ ਜੀਂਦ ਵਿੱਚ ਪ੍ਰਦਰਸ਼ਨ ਸੀ, ਤਖਤੀਆਂ ਫੜ ਕੇ Kangana Ranaut ਖਿਲਾਫ ਕੇਸ ਦਰਜ ਕਰੋ। Kulwinder Kaur ਨੂੰ ਡਿਊਟੀ ਤੇ ਨਹੀਂ ਲਿਆ ਜਾਂਦਾ ਉਦੋਂ ਤੱਕ ਅਸੀਂ ਇੱਥੇ ਰੱਖਾਂਗੇ। ਅਸੀਂ Kulwinder Kaur ਨੂੰ ਕਿਸਾਨ ਜਥੇਬੰਦੀਆਂ ਐਲਾਨ ਕਰਦੀਆਂ, ਕਹਿੰਦਾ ਪੰਜਾਬ, ਹਰਿਆਣਾ ਤੇ ਯੂਪੀ ਦੀਆਂ ਜਥੇਬੰਦੀਆਂ ਅਸੀਂ ਐਲਾਨ ਕਰਦੇ ਹਾਂ ਕਿ Kangana Ranaut ਦੀ ਰੋਜੀ ਰੋਟੀ ਨੌਕਰੀ ਦਾ ਪ੍ਰਬੰਧ ਅਸੀਂ ਕਰਾਂਗੇ।
Kulwinder Kaur ਦੇ ਹੱਕ ਦੇ ਵਿੱਚ ਹੁਣ ਖਾਪ ਪੰਚਾਇਤਾਂ ਵੀ ਆ ਗਈਆਂ ਨੇ, ਕਿਸਾਨ ਮੋਰਚਾ ਵੀ ਆ ਗਿਆ ਹੈ, SKM ਵੀ ਆ ਗਿਆ ਹੈ ਤੇ ਵੱਡੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਵੱਡਾ ਐਲਾਨ ਵੀ ਹੋ ਗਿਆ ਹੈ ਕਿ ਉਹਦੀ ਬਹਾਲੀ ਜੇਕਰ ਨਾ ਹੋਈ ਤਾਂ ਅਸੀਂ ਜ਼ੋਰਦਾਰ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਾਂਗੇ। Kulwinder Kaur ਉਹੀ ਜਿਹਨੇ Kangana Ranaut ਦੇ ਉੱਤੇ ਹੱਥ ਚੁੱਕਿਆ ਸੀ।
Kulwinder Kaur ਦੇ ਪੱਖ ਵਿੱਚ ਜੀਂਦ ਵਿੱਚ ਕਰ ਕਿਆ ਬਾਤ ਹੈ ਧਰਮਿੰਦਰ ਜੀ, ਕੱਲ ਜੀਂਦ ਵਿੱਚ ਪ੍ਰਦਰਸ਼ਨ ਸੀ ਕੋਈ, ਤਖਤੀਆਂ ਫੜ ਕੇ Kangana Ranaut ਖਿਲਾਫ ਕੇਸ ਦਰਜ ਕਰੋ।
ਹੂੰ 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 ਹੂੰ
Kangana Ranaut ਨੇ ਇੱਕ ਪੂਰੇ ਸੂਬੇ ਨੂੰ ਅੱਤਵਾਦੀ ਕਹਿ ਦਿੱਤਾ, ਵੱਖਵਾਦੀ ਕਹਿ ਦਿੱਤਾ, ਇੱਕ ਪੂਰਾ ਪੂਰਾ ਮੁਕੰਮਲ ਤੌਰ ਤੇ ਇੱਕ ਸੂਬੇ ਨੂੰ ਤੁਸੀਂ ਅੱਤਵਾਦੀ ਬਣਾਤਾ। ਹਰ ਇੱਕ ਬੰਦਾ ਬਸਦਾ ਅੱਤਵਾਦੀ ਹੈ ਉੱਥੇ ਦਾ,
ਹੂੰ
ਇੱਕ ਪੂਰੇ ਸੂਬੇ ਨੂੰ। ਉਹਨੇ ਕਿਹਾ ਨਾ ਜੀ ਇਹ ਖਾਲਿਸਤਾਨ, ਇਹ ਅੱਤਵਾਦੀ ਨੇ ਪੰਜਾਬ ਦੇ ਵਿੱਚ, ਕੀ ਬਣੇਗਾ ਪੰਜਾਬ ਦਾ। ਕੱਲ ਉਹਨਾਂ ਨੇ ਫਿਰ ਨਾ ਜੀ ਉੱਥੇ ਮੈਂ ਕਿਹਾ ਰਵੀ ਯਾਦਵ ਸੀ ਇੱਥੇ ਉਹਦਾ ਨਾਂ,
ਹੂੰ
ਉਹ ਹਾਂ ਜਿਹੜਾ ਬੰਦਾ ਕਿਸਾਨ ਆਗੂ ਬੋਲ ਰਿਹਾ ਸੀ ਜੀਂਦ ਵਿੱਚ, ਉਹ ਕਹਿੰਦਾ ਜਦੋਂ ਤੱਕ Kangana Ranaut ਦੇ ਖਿਲਾਫ ਇਹ ਕੇਸ ਦਰਜ ਨਹੀਂ ਕੀਤਾ ਜਾਂਦਾ ਕਿ ਉਸ ਨੇ ਇੱਕ ਸੂਬੇ ਨੂੰ ਅੱਤਵਾਦੀ ਕਿਹਾ, ਅਸੀਂ ਪ੍ਰਦਰਸ਼ਨ ਜਾਰੀ ਰੱਖਾਂਗੇ। ਜਦੋਂ ਤੱਕ Kulwinder Kaur ਨੂੰ ਡਿਊਟੀ ਤੇ ਨਹੀਂ ਲਿਆ ਜਾਂਦਾ ਉਦੋਂ ਤੱਕ ਅਸੀਂ ਇੱਥੇ ਰੱਖਾਂਗੇ। ਅਸੀਂ Kulwinder Kaur ਨੂੰ ਕਿਸਾਨ ਜਥੇਬੰਦੀਆਂ ਐਲਾਨ ਕਰਦੀਆਂ, ਕਹਿੰਦਾ ਪੰਜਾਬ, ਹਰਿਆਣਾ ਤੇ ਯੂਪੀ ਦੀਆਂ ਜਥੇਬੰਦੀਆਂ ਅਸੀਂ ਐਲਾਨ ਕਰਦੇ ਹਾਂ ਕਿ Kangana Ranaut ਦੀ ਰੋਜੀ ਰੋਟੀ ਨੌਕਰੀ ਦਾ ਪ੍ਰਬੰਧ ਅਸੀਂ ਕਰਾਂਗੇ।
Kulwinder Kaur ਦੀ।
ਹਾਂ, Kulwinder Kaur, ਕੰਗਣਾ ਕਹਿ ਦੇਣਾ ਮੈਂ, ਹਾਂ ਥੋੜੇ ਜ਼ਬਾਨ ਲਾਈਵ 'ਚ ਹੋ ਜਾਂਦਾ ਕਈ ਵਾਰੀ।
ਹੂੰ
Kulwinder Kaur ਦੀ ਰੋਜੀ ਰੋਟੀ ਤੇ ਨੌਕਰੀ ਦਾ ਪ੍ਰਬੰਧ ਕਿਸਾਨ ਕਰਨਗੇ, Kangana Ranaut ਦੇ ਖਿਲਾਫ ਕੇਸ ਦਰਜ ਕਰੋ, ਇਹ ਡਿਮਾਂਡ ਕੀਤੀ ਆ। ਕੱਲ ਪੰਜਾਬ ਦੇ ਵਿੱਚ ਵੀ ਆਵਾਜ਼ ਉੱਠੀ ਹੈ, ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਤੇ ਸੰਯੁਕਤ ਕਿਸਾਨ ਮੋਰਚੇ ਨੇ ਵੀ ਕਿਹਾ ਵੀ ਮੋਰਚਾ ਜਾਰੀ ਰਹੂਗਾ ਤੇ Kangana Ranaut ਦੇ ਪੱਖ ਵਿੱਚ ਅਸੀਂ ਜਿਹੜਾ ਹੈਗਾ ਖਿਲਾਫ, Kangana Ranaut ਦੇ ਖਿਲਾਫ ਅਸੀਂ ਜੰਗ ਰੱਖਾਂਗੇ ਜਾਰੀ, ਇਹ ਵੀ ਗੱਲ ਕੀਤੀ ਆ ਕਿਸਾਨ ਮੋਰਚੇ ਦੀ।
ਹੂੰ
ਕੱਲ ਵੈਸੇ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੋਈ ਆ ਸ਼੍ਰੋਮਣੀ ਅਕਾਲੀ ਦਲ ਦੀ, ਉਸ ਮੀਟਿੰਗ ਦੇ ਵਿੱਚ ਵੀ ਇਹ ਮੁੱਦਾ ਉੱਠਿਆ ਕਿ Kangana Ranaut ਨੇ ਗਲਤ ਬੋਲਿਆ, ਕਿ ਉਹਦੇ ਖਿਲਾਫ ਆਵਾਜ਼ ਬੁਲੰਦ ਕਰੋ। ਆਪਾਂ ਇਹ ਵੀ ਗੱਲ ਆਪਾਂ ਅੱਜ ਕਰਨੀ ਆ ਧਰਮਿੰਦਰ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।